ਨੂੰ ਸੰਭਾਲਣ ਦੀ ਲੋੜ ਆ ਬਾਈ। ਤੁਸੀਂ ਸਾਰੇ ਹੀ ਬੜੇ ਸਿਆਣੇ ਹੋ, ਮੇਰੇ ਤੋਂ ਬੜੇ ਸਮਝਦਾਰ ਹੋ। ਦੇਖੋ, ਪੰਜਾਬ ਦੀ ਜਵਾਨੀ ਦੀ ਆਪਾਂ ਸਾਰੇ ਨੌਜਵਾਨ ਬੈਠੇ ਆ। ਚਲੋ ਤੁਸੀਂ ਸਾਰੇ ਜਾਣੇ, ਮੈਨੂੰ ਲੱਗਦਾ ਨਹੀਂ ਵੀ ਇੱਥੋਂ ਕੋਈ ਨੌਜਵਾਨ ਨਸ਼ਾ ਕਰਦਾ ਹੋਊ, ਚਿਹਰਿਆਂ ਤੋਂ ਮੈਨੂੰ ਦਿਖ ਨਹੀਂ ਰਿਹਾ, ਚਿਹਰੇ ਦਿਖੀ ਜਾਂਦੇ ਨੇ। ਪਰ ਤੁਹਾਨੂੰ ਪਤਾ ਕਿ ਆਪਣੇ ਪਿੰਡਾਂ ਦੇ ਵਿੱਚ ਬਚੇ ਵੀ ਕੋਈ ਨਹੀਂ ਹੈਗਾ। ਵੱਡੀ ਮਾਤਰਾ ਦੇ ਵਿੱਚ ਸਾਡੇ ਪਿੰਡ ਦਾ ਪਿੰਡਾਂ ਦੇ ਵਿੱਚ ਨਸ਼ਾ ਫੈਲ ਗਿਆ। ਨਸ਼ੇ ਦੀ ਸਮੱਸਿਆ ਬਹੁਤ ਵੱਡੀ ਹੈ। ਦੇਖੋ, ਇਹਦੇ ਤੇ ਮੈਂ ਜਿਹੜੀ ਤੁਹਾਡੇ ਨਾਲ ਵਿਚਾਰ ਕਰਨੀ ਹੈ, ਇਹਦੇ ਤੇ ਮੈਂ ਕੀ ਕਰਨ ਲਈ ਜਾ ਰਿਹਾ। ਹੁਣ ਤੁਸੀਂ ਮੈਨੂੰ ਇੱਥੇ ਬੁਲਾਇਆ, ਤੁਹਾਡਾ ਧੰਨਵਾਦ। ਮੈਂ ਚਾਹੁੰਦਾ ਕਿ ਜਿਹੜਾ ਨਸ਼ਾ ਸਾਡੀ ਸਮੱਸਿਆ ਹੈ, ਹਰੇਕ ਪਿੰਡ ਦੇ ਵਿੱਚ ਕਿੰਨੇ ਕਿੰਨੇ ਨੌਜਵਾਨ ਨਸ਼ਾ ਕਰੀ ਜਾਂਦੇ ਨੇ। ਇੱਕ ਤਾਂ ਨੌਜਵਾਨਾਂ ਦੀ ਨਸ਼ੇ ਦੀ ਸਮੱਸਿਆ ਤੇ ਦੂਜਾ ਪ੍ਰਵਾਹ ਦੀ ਸਮੱਸਿਆ, ਕਿਉਂਕਿ ਜੇਕਰ ਨੌਜਵਾਨ ਇੱਥੇ ਪੰਜਾਬ ਦੇ ਵਿੱਚ ਰਹੇ ਹੀ ਨਾ ਕੋਈ। ਹੁਣ ਤੁਸੀਂ ਦੇਖੀ ਜਾਂਦੇ ਹੋ ਨਾ ਰੋਜ਼ ਪ੍ਰਵਾਸੀਆਂ ਨੇ ਉਹ ਕਰਤਾ, ਉਹਨੇ ਉਹ ਕਰਤਾ, ਉਹਨੇ ਉਹ ਕਰਤਾ। ਇਹਦਾ ਕਾਰਨ ਕੀ ਹੈ? ਕਿਉਂਕਿ ਸਾਡੀ ਗਿਣਤੀ ਘਟ ਗਈ, ਅਸੀਂ ਬਾਹਰ ਜਾਈ ਜਾਂਦੇ ਹਾਂ, ਸਾਡੀ ਧਰਤੀ ਦੇ ਉੱਪਰ ਕੋਈ ਹੋਰ ਆਈ ਜਾਂਦਾ। ਹੁਣ ਜਿਹੜੀਆਂ ਦੋਨੇ ਸਮੱਸਿਆਵਾਂ ਨੇ, ਸਭ ਤੋਂ ਪਹਿਲਾਂ ਆਪਾਂ ਨਸ਼ੇ ਦੀ ਗੱਲ ਕਰਨੀ ਆ। ਦੇਖੋ ਬਾਈ, ਮੇਰੀ ਦਾੜੀ ਵੀ ਕੱਟੀ ਹੋਈ ਆ, ਮੇਰੇ ਕੇਸ ਵੀ ਨਹੀਂ ਰੱਖੇ, ਪਰ ਮੇਰੇ ਮੈਂ ਤੁਹਾਨੂੰ ਆਪਣੀ ਛੋਟੀ ਜ਼ਿੰਦਗੀ ਦੀ ਗੱਲ ਦੱਸਦਾ। ਜਦੋਂ ਕਿ ਮੇਰੀ ਜ਼ਿੰਦਗੀ ਬਦਲਣੀ ਸ਼ੁਰੂ ਹੋਈ, ਮਹਾਰਾਜ ਕਿਰਪਾ ਕਰੇ ਅੰਮ੍ਰਿਤ ਵੀ ਛਕਾਂਗੇ, ਗੁਰੂ ਦੇ ਲੜ ਵੀ ਲੱਗਾਂਗੇ, ਪਰ ਇੱਕ ਤਾਂ ਨਿਤਨੇਮ ਦਾ ਮੈਂ ਧਾਰਨੀ ਆ ਤੇ ਸ਼ਾਮ ਨੂੰ ਰਹਿ ਰੱਖਦਾ ਧਾਰਨੀ ਆ। ਸਵੇਰੇ ਮੇਰਾ ਚਾਰ ਵੱਜ ਕੇ ਦਸ ਮਿੰਟ ਵਜੇ ਉੱਠ, ਦਸ ਮਿੰਟ ਤੇ ਉੱਠ ਖੜਾ, ਚਾਰ ਵਜੇ ਉੱਠ ਖੜਾ, ਇਹ ਮੇਰਾ ਉੱਠਣ ਦਾ ਰੋਜ਼ ਦਾ ਟਾਈਮ ਹੈ। ਅੱਠ ਵਜੇ ਤੱਕ ਮੈਂ ਕਿਸੇ ਦੀ ਗੱਲ ਨਹੀਂ ਸੁਣਦਾ, ਮਹਾਰਾਜ ਦੇ ਚਰਨੀ ਹੁੰਦਾ। ਇੱਕ ਮਿੰਟ,
ਬੋਲੇ ਸੋ ਨਿਹਾਲ।
ਜਿਹੜੀ ਨੌਜਵਾਨ, ਇੱਕ ਮਿੰਟ, ਜਿਹੜੀ ਇਹ ਨਸ਼ੇ ਦੀ ਆਪਾਂ ਆਪਣੇ ਧੜੇਬੰਦੀ ਹੁੰਦੀ ਆ, ਤੁਹਾਨੂੰ ਸਭ ਨੂੰ ਪਤਾ ਹੀ ਆ। ਕਾਰਨ ਦੇਖੋ, ਮੈਂ ਕੀ ਸੋਚ ਰਿਹਾ ਵੀ ਜਿਵੇਂ ਕਿ ਆਪਾਂ ਆਹ ਕੈਂਪ ਲਾਇਆ, ਇਹ ਬਹੁਤ ਚੰਗੀ ਗੱਲ ਆ, ਖੂਨਦਾਨ ਕੈਂਪ ਲਾਇਆ। ਇਹ ਕੋਈ ਤੇਲ ਤਾਂ ਹੈ ਨਹੀਂਗਾ ਵੀ ਆਪਾਂ ਪੰਪ ਤੋਂ ਪਵਾ ਲਵਾਂਗੇ ਬਲੱਡ, ਹਨਾ, ਇਹ ਤਾਂ ਇੱਕ ਬੰਦੇ ਚੋਂ ਕੱਢ ਕੇ ਦੂਜੇ 'ਚ ਹੀ ਪਾਉਣਾ ਪੈਣਾ, ਕੋਈ ਮਸ਼ੀਨ ਨਹੀਂ ਬਣੀ ਹੈ ਜੀ। ਇਹ ਬਹੁਤ ਚੰਗਾ ਕਾਰਜ ਆ ਜਿਹੜਾ ਤੁਸੀਂ ਕੈਂਪ ਲਵਾਇਆ ਇੱਥੇ। ਪਰ ਅਗਲੀ ਗੱਲ ਇਹ ਆ ਵੀ ਪਿੰਡਾਂ ਦੇ ਵਿੱਚ ਆਪਾਂ ਪੰਦਰਾਂ ਤੋਂ ਵੀਹ ਦਿਨਾਂ, ਵੀਹ ਪੱਚੀ ਦਿਨਾਂ ਦਾ ਇੱਕ ਕੈਂਪ ਲਾਈਏ, ਵੀਹ ਪੱਚੀ ਦਿਨਾਂ ਦਾ ਇੱਕ ਕੈਂਪ ਲਾਈਏ। ਜਿੰਨੇ ਵੀ ਸਾਡੇ ਪਿੰਡ ਦੇ ਵਿੱਚ ਨੌਜਵਾਨ ਨਸ਼ਾ ਕਰਦੇ ਨੇ, ਉਹਨਾਂ ਨੂੰ ਆਪਾਂ ਵੜਿਆ ਕੇ ਉਹਨਾਂ ਨੂੰ ਪਿਆਰ ਨਾਲ ਆਪਾਂ ਕੀ ਕਰੀਏ, ਪਿਆਰ ਨਾਲ ਆਪਾਂ ਜਿਵੇਂ ਕਿ ਆਪਣੇ ਸਾਂਝੀਆਂ ਸੰਸਥਾਵਾਂ, ਸਕੂਲ ਹੁੰਦਾ ਹੀ ਹੈ ਜਾਂ ਕੋਈ ਹੋਰ ਵੀ ਥਾਂ ਹੁੰਦੀ ਹੈ, ਉਹ ਥਾਂ ਦੇ ਉੱਤੇ ਆਪਾਂ ਘੱਟੋ ਘੱਟ ਵੀਹ ਤੋਂ ਪੱਚੀ ਦਿਨਾਂ ਦਾ ਕੈਂਪ ਲਾਈਏ। ਮੈਂ ਕਾਫੀ ਬੰਦਿਆਂ ਨਾਲ ਇਹ ਗੱਲ ਕਰੀ ਹੈ ਵੀ ਪਿੰਡਾਂ ਦੀ ਪੰਚਾਇਤ ਕੀ ਕਰੇ, ਜਿੰਨੇ ਵੀ ਨੌਜਵਾਨ ਨਸ਼ੇ ਕਰਦੇ ਨੇ ਉੱਥੇ ਆਪਾਂ ਉਹਨਾਂ ਨੂੰ ਪਿਆਰ ਨਾਲ ਲੈ ਕੇ ਆਈਏ। ਲੜ ਕੇ ਕੋਈ ਨੌਜਵਾਨ ਨਸ਼ਾ ਨਹੀਂ ਛੱਡਦਾ, ਮੈਂ ਬਹੁਤ ਵਾਰੀ ਦੇਖਿਆ। ਜੇ ਤੁਸੀਂ ਕਹੋਗੇ ਕਿਸੇ ਨੌਜਵਾਨ ਨੂੰ ਨਸ਼ੇ ਤੋਂ ਕੱਢ ਲਾਂਗੇ ਨਾ, ਲੜ ਕੇ ਨਹੀਂ ਨਿਕਲਦਾ। ਉਹ ਕੈਂਪ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਆ, ਖੁਰਾਕ ਤੇ ਦਵਾਈਆਂ ਤੇ ਤੀਜੀ ਸਭ ਤੋਂ ਵੱਡੀ ਦਵਾਈ ਕੀ ਕੰਮ ਕਰਦੀ ਹੈ। ਮੈਂ ਜਿੰਨੇ ਵੀ ਅੱਜ ਤੱਕ ਨਸ਼ਾ ਛੱਡਣ ਵਾਲੇ ਬੰਦੇ ਦੇਖੇ ਨੇਗੇ, ਸਭ ਤੋਂ ਵੱਡੀ ਦਵਾਈ ਕੰਮ ਕਰਦੀ ਆ ਨਸ਼ਾ। ਬੰਦਾ ਜਿਹੜਾ ਨਸ਼ੇ ਦੇ ਵਿੱਚ ਆਪਾਂ ਪੈ ਗਏ, ਉਹਨੂੰ ਚੰਗਾ ਕੋਈ ਜਿਵੇਂ ਆਪਣੇ ਬੁੱਧੀਜੀਵੀ ਨੇ, ਕਥਾਵਾਚਕ ਨੇ, ਉਹਨਾਂ ਨੂੰ ਉਹ ਪ੍ਰਚਾਰ, ਉਹਨਾਂ ਦੇ ਪ੍ਰਚਾਰ ਆਪਣਾ, ਕਿਉਂਕਿ ਇਤਿਹਾਸ ਬਾਰੇ ਜਾਣੂ ਕਰਾਉਣਾ, ਇਤਿਹਾਸ ਨਾਲ ਜੋੜਨਾ। ਆਸਣਗੇ ਆਪਾਂ ਇਹ ਵੀ ਇੱਥੇ ਇੱਕ ਇੱਥੋਂ ਇੱਕ ਐਲਾਨ ਕਰੀਏ ਵੀ ਇੱਥੇ ਅਸੀਂ ਵੱਡਾ ਇੱਕ ਕੈਂਪ ਲਾ ਰਹੇ ਹਾਂ।
ਸਭਾ ਦੇ ਦਿਨਾਂ ਤੇ ਉੱਪਰ। ਜੇ ਤੁਸੀਂ ਮੇਰਾ ਸਾਥ ਦਿਓਗੇ, ਮੈਂ ਤੁਹਾਡੇ ਨਾਲ ਇਹ ਸਾਥ, ਇਹਦੇ ਵਿੱਚ ਆਪਾਂ ਮੈਨੂੰ ਥੋੜਾ ਨੌਜਵਾਨਾਂ ਦਾ ਸਾਥ ਚਾਹੀਦਾ। ਜਿੰਨੇ ਵੀ ਤੁਸੀਂ ਇੱਥੇ ਕਲੱਬ ਵਾਲੇ ਸੱਜਣ ਖੜੇ ਹੋ, ਬਾਈ ਜੀ ਖੜੇ ਨੇ, ਸਾਰੇ ਹੀ ਖੜੇ ਨੇਗੇ, ਇਹ ਆਪਾਂ ਸਭਾ ਵਾਲੇ ਦਿਨਾਂ ਦੇ ਵਿੱਚ ਇੱਕ ਇੱਥੇ ਇਦਾਂ ਦਾ ਆਪਾਂ ਕੈਂਪ ਲਾਵਾਂਗੇ, ਜਿਹਦੇ ਵਿੱਚ ਆਪਾਂ ਉਹਨਾਂ ਦਾ ਇੱਕ ਪੈਣ ਦਾ ਪ੍ਰਬੰਧ ਕਰ ਲਾਂਗੇ। ਗੱਦੇ ਗੁੱਦੇ ਆਪਾਂ ਉਧਰੋਂ ਚੱਕ ਲਿਆਵਾਂਗੇ, ਮੈਂ ਉਧਰੋਂ ਚੱਕ ਲਿਆਉਂਗਾ। ਇੱਥੇ ਉਹਨਾਂ ਨੂੰ ਪੈਣ ਦਾ ਵੀ ਪ੍ਰਬੰਧ ਕਰਾਂਗੇ ਤੇ ਨੌਜਵਾਨਾਂ ਨੂੰ ਆਪਾਂ ਨਾਲੇ ਉਹਨਾਂ ਦੀ ਸੇਵਾ ਕਰਾਂਗੇ ਤੇ ਨਾਲੇ ਉਹਨਾਂ ਨੂੰ ਆਪਾਂ ਉਸ ਪ੍ਰਚਾਰ ਨਾਲ, ਉਸ ਚੀਜ਼ ਨਾਲ ਜੋੜਾਂਗੇ ਵੀ ਇਤਿਹਾਸ ਨਾਲ ਜੋੜਾਂਗੇ। ਇੱਕ ਤਾਂ ਇਹ ਕੰਮ। ਅਗਲੀ ਗੱਲ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੈਂ ਦੋ ਸਾਲ ਤੋਂ ਉੱਪਰ ਹੋ ਗਿਆ, ਕਰਨ ਕਰਾਉਣ ਵਾਲਾ ਸਾਰਾ ਕੁਝ ਪਰਮਾਤਮਾ ਹੈ, ਆਪਾਂ ਕੱਖ ਨਹੀਂ ਹੈਗੇ। ਦੋ ਸਾਲ ਹੋ ਗਏ ਆਪਾਂ ਨੂੰ ਇਹ ਪ੍ਰਵਾਸ ਵਾਲੇ ਮੁੱਦੇ ਤੇ ਬੋਲਦਿਆਂ ਨੂੰ ਵੀ ਯਾਰ ਸਾਡਾ ਸਾਡੇ ਕਾਲਜ ਖਤਮ ਹੋ ਗਏ। ਤੁਹਾਨੂੰ ਪਤਾ ਹੀ ਆ ਬਾਈ ਸਾਰੇ ਜਾਣੇ, ਇੱਥੇ ਹੁਣ ਕਾਲਜਾਂ ਦੇ ਵਿੱਚ ਪਹਿਲਾਂ ਕਿੰਨੀਆਂ ਐਡਮਿਸ਼ਨਾਂ ਹੁੰਦੀਆਂ ਸੀਗੀਆਂ, ਇੱਥੇ ਐਡਮਿਸ਼ਨਾਂ ਕਰਾਉਣ ਨੂੰ ਥਾਂ ਨਹੀਂ ਸੀ ਹੁੰਦਾ, ਹੁਣ ਬਾਰ੍ਹਵੀਂ ਤੋਂ ਬਾਅਦ ਕੋਈ ਮਿਲ ਹੀ ਨਹੀਂ ਰਿਹਾ। ਹੁਣ ਆਪਣੇ ਪਿੰਡਾਂ ਦੇ ਵਿੱਚ ਕਿੰਨੇ ਆਈਲੈਟ ਸੈਂਟਰ ਖੁੱਲ੍ਹ ਗਏ ਥਾਂ ਥਾਂ ਤੇ, ਸ਼ਹਿਰਾਂ ਦੇ ਵਿੱਚ।